ਕੋਈ ਨਾ ਮਾਤਾ, ਉਹ ਦੇ ਦੇਣੇ ਦਾਨੀ ਵੀ ਤੁਹਾਡੀ ਜ਼ਰੂਰ ਮਦਦ ਕਰਨਗੇ। ਤੁਹਾਡੇ ਕੋਈ ਨਾ ਕੋਈ ਨਾ ਮਾਤਾ ਜੀ, ਤੁਹਾਡੇ ਹੰਝੂ ਉਹ ਦੇਖਦੇ ਨੇ ਵੀ ਤੁਹਾਡੀ ਜ਼ਰੂਰ ਮਦਦ ਕਰਨਗੇ।
ਜ਼ਹਿਰ ਖਾ ਕੇ, ਜ਼ਹਿਰ ਖਾਣ ਨੂੰ ਪੈਸਾ ਵੀ ਨਹੀਂ ਮੇਰੇ ਕੋਲ ਹੈਗਾ ਕੋਈ।
ਵੀਰੋ, ਮਾਤਾ ਦੇ ਅੱਜ ਹੰਝੂ ਅੱਖਾਂ 'ਚ ਆ ਚੁੱਕੇ ਨੇ, ਠੀਕ ਹੈ? ਤੇ ਇਹਨਾਂ ਜਿਹੜੇ ਹੰਝੂਆਂ ਨੂੰ ਪੂੰਝਣਾ ਕਿੱਦਾਂ ਗਾ ਤੁਸੀਂ? ਹੱਥ ਵਿੱਚ ਪਤੀ ਦੀ ਫੋਟੋ ਤੇ ਘਰ ਬਣ ਚੁੱਕਿਆ ਖੰਡਰ, ਭਾਂਡੇ ਖਿਲਰੇ ਪਏ ਨੇ ਤੇ ਟੁੱਟੀਆਂ ਕੰਧਾਂ ਤਰੇੜਾਂ ਆਈਆਂ ਦੱਸ ਰਹੀਆਂ ਨੇ ਕੀ ਹਾਲਾਤ ਨੇ। ਮਾਤਾ ਦੇ ਹੰਝੂ ਦੱਸ ਰਹੇ ਨੇ ਕਿ ਪੁੱਤ ਦੇ ਇਲਾਜ ਦੇ ਲਈ ਮੰਗ ਰਹੀਆਂ ਮਦਦ, ਦੋ ਲੱਖ ਰੁਪਏ ਦੀ ਲੋੜ ਆ ਤੇ ਕੈਂਸਰ ਦੇ ਨਾਲ ਤੇ ਗੁਰਦਿਆਂ ਦੇ ਵਿੱਚ ਖਰਾਬੀ ਹੋਣ ਕਰਕੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈਗਾ। ਤੇ ਜਿੰਨੀ ਹੁੰਦੀ ਹੈ ਮੇਰੇ ਵੀਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਟੁੱਟੀਆਂ ਛੱਤਾਂ ਦੇਖ ਸਕਦੇ ਹੋਗੇ, ਕਿਸੇ ਵੀ ਟਾਈਮ ਉੱਪਰ ਡਿੱਗ ਕੇ ਇਹਨਾਂ ਦੀ ਜ਼ਿੰਦਗੀ ਤਬਾਹ ਹੋ ਸਕਦੀ ਹੈਗੀ। ਤੇ ਜਿੰਨੇ ਮੇਰੇ ਵੀਰ ਨੇਗੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਮਦਦ ਕਰਨੀ। ਤੇ ਜਿਸ ਟਾਈਮ ਪੁੱਤ ਨੇ ਮਾਂ ਨੂੰ ਸੰਭਾਲਣਾ ਸੀ, ਅੱਜ ਮਾਂ ਨੂੰ ਪੁੱਤ ਨੂੰ ਸੰਭਾਲਣਾ ਪੈ ਰਿਹਾ ਹੈਗਾ। ਤੇ ਆਓ ਆਪਾਂ ਹੁਣ ਸੁਣਦੇ ਹਾਂ ਮਾਤਾ ਤੋਂ ਪੂਰੀ ਕਹਾਣੀ। ਜਿਸ ਤਰ੍ਹਾਂ ਤੁਹਾਨੂੰ ਘਰ ਦੇ ਹਾਲਾਤ ਦਿਖਾਏ ਨੇ, ਹੁਣ ਮੈਂ ਤੁਹਾਨੂੰ ਮਾਤਾ ਦੇ ਕੋਲ ਲੈ ਕੇ ਜਾਣਾ। ਹੱਥ ਦੇ ਵਿੱਚ ਆਪਣੇ ਪਤੀ ਦੀ ਫੋਟੋ ਹੈ, ਜਿਹੜਾ ਕਿ ਸਾਲ ਪਹਿਲਾਂ, ਦੋ ਸਾਲ ਪਹਿਲਾਂ ਸਦੀਮੀ ਵਿਛੋੜਾ ਦੇ ਗਏ ਸੀ, ਤੇ ਨਾਲ ਹੀ ਉਹਨਾਂ ਦਾ ਪੁੱਤ ਪਿਆ ਗਾ ਵਿਚਾਰਾ ਕੈਂਸਰ ਦੀ ਬਿਮਾਰੀ ਦੇ ਨਾਲ ਲੜ ਰਿਹਾ ਹੈਗਾ। ਤੇ ਇਲਾਜ ਇੰਨਾ ਮਹਿੰਗਾ ਕਿ ਮਾਤਾ ਦੇ ਕੋਲ ਕਹਿ ਲਓ ਵੀ ਅੱਜ ਦੀ ਘੜੀ ਇੱਕ ਕਹਾਵਤ ਆ ਗਈ ਕਿ ਜ਼ਹਿਰ ਖਾਣ ਤੱਕ ਪੈਸੇ ਨਹੀਂ ਆਉਂਦੇ, ਉਹ ਵੀ ਨਹੀਂ ਅੱਜ ਤੱਕ ਮਾਤਾ ਕੋਲ ਹੈਗੇ। ਮਾਤਾ ਅੱਜ ਮੂੰਹੋਂ ਮੰਗੀ ਮੌਤ ਮੰਗਦੇ ਵੀ ਆ ਜੇ ਵੀ ਇਸ ਤੋਂ ਪਹਿਲਾਂ ਕਿ ਤੇ ਵਿਚਾਰਾ ਪੁੱਤ ਹੈਗਾ, ਇਲਾਜ ਕਰਾਉਣ ਲਈ ਪੈਸੇ ਨਹੀਂ, ਗੁਰਦੁਆਰੇ ਰੋਟੀ ਲਿਆ ਕੇ ਖਾਂਦੀ ਆ ਵਿਚਾਰੀ। ਮਾਤਾ ਦੇ ਅੱਖਾਂ ਤੇ ਤੁਸੀਂ ਹੰਝੂ ਦੇਖ ਸਕਦੇ ਹੋਗੇ ਤੇ ਵਿਚਾਰੇ ਦੇ ਬਹਿ ਬਹਿ ਕੇ ਵੀ ਆਪ ਸੁੱਕੇ, ਇਹਨਾਂ ਨੂੰ ਵੀ ਮਾਤਾ ਨੂੰ ਹੁਣ ਅੱਖਾਂ ਤੋਂ ਹੰਝੂ ਆਉਣ ਕਰਕੇ ਦਿਖਣੋਂ ਹਟ ਗਿਆ ਗਾ। ਉਹ ਵਿਚਾਰਾ ਵੀਰ ਪਿਆ ਤੇ ਰਿਪੋਰਟਾਂ ਦਾ ਢੇਰ ਲੱਗ ਚੁੱਕਿਆ। ਜਿੱਥੇ ਜਾਂਦੇ ਨੇਗੇ ਵਿਚਾਰਿਆਂ ਕੋਲ ਪੈਸੇ ਨਹੀਂ ਹੁੰਦੇ, ਇਲਾਜ ਕਰਾਉਣ ਲਈ ਜਾਂਦੇ ਨੇ ਪਰ ਵਾਪਸ ਆ ਜਾਂਦੇ ਨੇਗੇ, ਪੈਸਾ ਨਹੀਂ ਹੁੰਦਾ ਹੈਗਾ। ਤੇ ਜਿਹੜੇ ਮੇਰੇ ਦਾਨੀ ਵੀਰ ਦੇ ਨੇ, ਮੈਂ ਤੁਹਾਨੂੰ ਘਰ ਦੇ ਹਾਲਾਤ ਦੇਖ ਕੇ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ, ਇੱਕ ਮਾਂ ਦੇ ਹੰਝੂ ਦੇਖ ਕੇ, ਇੱਕ ਪੁੱਤ ਮੰਜੇ ਤੇ ਪਿਆ ਦੇਖ ਕੇ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਵੀ ਕਿੰਨਾ ਕੁ ਇਹਨਾਂ ਦੇ ਲਈ ਦੁੱਖ ਕੱਟਣੇ ਔਖੇ ਨੇਗੇ। ਜਦੋਂ ਘਰ ਦੇ ਵਿੱਚ ਕੋਈ ਪਰਿਵਾਰਕ ਮੈਂਬਰ ਮਰਦ ਮੌਜੂਦ ਨਾ ਹੋਵੇ ਕਮਾਉਣ ਵਾਲਾ, ਤਾਂ ਇੱਕ ਪਰਿਵਾਰ ਨੂੰ ਕੱਟਣਾ ਬਹੁਤ ਔਖਾ ਹੁੰਦਾ। ਤੇ ਮਾਤਾ ਜੀ, ਮਤਲਬ ਕਿੰਨੇ ਟਾਈਮ ਤੋਂ ਇਹ ਪਏ ਹੋਏ ਨੇ ਤੁਹਾਡੇ ਪੁੱਤ?
ਇਹਨਾਂ ਨੂੰ ਢਿੱਲੇ ਹੋਏ ਨੂੰ ਤਾਂ ਤਿੰਨ ਸਾਲ ਹੋ ਗਏ ਵੀਰੇ, ਤਿੰਨ ਹੋ ਜਾਣਗੇ ਬਸ, ਮਹੀਨਾ ਕੁ ਘੱਟ ਰਹਿੰਦਾ ਹੈਗਾ।
ਤਿੰਨ ਸਾਲ ਹੋ ਗਏ। ਤੇ ਫਿਰ ਜਿਹੜਾ ਤੁਹਾਨੂੰ ਰੋਟੀ ਪਾਣੀ ਉਹ ਕਿਵੇਂ ਕਰਦੇ ਤੁਸੀਂ?
ਹਾਂ, ਹੁਣ ਉਹ ਮੇਰੇ ਪਤੀ ਤੋਂ ਬਾਅਦ ਫਿਰ ਅਸੀਂ ਚਲੋ ਮੁੰਡਾ ਮਾੜਾ ਮੋਟਾ ਵਿਚਾਰਾ ਵਿੱਚ ਦੀ ਠੀਕ ਹੋ ਗਿਆ, ਦਿਹਾੜੀ ਦੱਪੇ ਵਗ ਜਾਂਦਾ ਸੀਗਾ, ਚਲ ਐ ਕਰਨ ਲੱਗ ਗਿਆ। ਹੁਣ ਇਹਨੂੰ ਸਾਰੇ ਪਏ ਨੂੰ ਤਾਂ ਸਾਲ ਹੀ ਹੋ ਗਿਆ, ਜਿਵੇਂ ਉਹ ਸਾਲ ਤਾਂ ਉੱਠ ਹੀ ਨਹੀਂ ਹੈਗਾ, ਉੱਠਿਆ ਨਹੀਂ ਜਾਂਦਾ।
ਉੱਠਿਆ ਨਹੀਂ ਜਾਂਦਾ ਹੈਗਾ।
ਹਾਂ, ਬਲੱਡ ਕੈਂਸਰ ਦੀ ਸ਼ਿਕਾਇਤ ਹੈ। ਬਲੱਡ ਕੈਂਸਰ ਨਾਲ ਪਹਿਲਾਂ ਮੇਰਾ ਪਤੀ ਜੀ ਪੂਰਾ ਹੋ ਗਿਆ ਸੀਗਾ। ਜੋ ਵੀ ਸਾਡੀ ਅੱਜ ਹਾਲਤ ਹੈਗੀ, ਸਾਨੂੰ ਤਾਂ ਦੇਖਿਆ ਨਹੀਂ ਜਾਂਦਾ ਵੀ ਜ਼ਹਿਰ ਖਾ ਕੇ, ਜ਼ਹਿਰ ਖਾਣ ਨੂੰ ਪੈਸਾ ਵੀ ਨਹੀਂ ਮੇਰੇ ਕੋਲ ਹੈਗਾ ਕੋਈ।
ਕੋਈ ਨਾ ਕੋਈ ਨਾ ਮਾਤਾ, ਉਹ ਦੇ ਦੇਣੇ ਦਾਨੀ ਵੀ ਤੁਹਾਡੀ ਜ਼ਰੂਰ ਮਦਦ ਕਰਨਗੇ ਤੁਹਾਡੇ। ਕੋਈ ਨਾ ਕੋਈ ਨਾ ਮਾਤਾ ਜੀ, ਤੁਹਾਡੇ ਹੰਝੂ ਉਹ ਦੇਖਦੇ ਨੇ ਵੀ ਤੁਹਾਡੀ ਜ਼ਰੂਰ ਮਦਦ ਕਰਨਗੇ। ਵੀਰੋ, ਮਾਤਾ ਦੇ ਅੱਜ ਹੰਝੂ ਅੱਖਾਂ 'ਚ ਆ ਚੁੱਕੇ ਨੇ, ਠੀਕ ਹੈ?
ਤੇ ਇਹਨਾਂ ਜਿਹੜੇ ਹੰਝੂਆਂ ਨੂੰ ਪੂੰਝਣਾ ਕਿੱਦਾਂ ਗਾ, ਤੁਸੀਂ ਇਹ ਵੀਰ ਦਾ ਇਲਾਜ ਕਰਵਾ ਕੇ ਪੂੰਝ ਸਕਦੇ ਹੋਗੇ। ਤੇ ਇਸ ਤੋਂ ਇਸ ਤੋਂ ਦਰਦਨਾਕ ਮੈਂ ਤੁਹਾਨੂੰ ਹੋਰ ਵੀ ਘਟਨਾ ਦਿਖਾਉਣਾ ਗਾ। ਚਲੋ ਬਿਮਾਰੀ ਦੇ ਨਾਲ ਤਾਂ ਲੜੇ ਮਾਤਾ ਤੁਸੀਂ, ਆ ਤੁਹਾਡਾ ਉੱਪਰਲਾ ਜਿਹੜਾ ਛੱਤ ਆ, ਬਿਮਾਰੀ ਨਾਲ ਤਾਂ ਇਹ ਕਿਸੇ ਵੀ ਟਾਈਮ ਡਿੱਗ ਰਿਹਾ ਗਾ।
ਡਿੱਗੀ
ਤੁਸੀਂ ਇਹ ਤਾਂ ਇੱਕ ਤੁਹਾਡਾ ਮੌਤ ਆ ਗਈ ਇਸ ਤੋਂ ਲਈ ਵੀ, ਇਹਦੇ ਲਈ ਵੀ ਤੁਹਾਡੀ ਮੌਤ ਬਣੀ ਤਾਂ ਨਹੀਂ, ਮੌਤ ਹੈ ਤਾਂ ਇਹਦੇ ਨੀਚੇ ਰਹਿ ਰਹੇ ਹੋਗੇ ਹਨਾ।
ਅਸੀਂ ਇਹੀ ਕਹਿੰਦੇ ਹਾਂ। ਹਾਂ, ਜਦੋਂ ਝਾੜ ਆ ਜਾਂਦਾ ਹੈਗਾ ਕੋਈ ਆਪਾਂ ਨੂੰ, ਹੁਣ ਹਨੇਰੀ ਆ ਗਈ, ਮੀਂਹ ਆ ਗਿਆ, ਕਈ ਵਾਰੀ ਮੈਂ ਇਹਨਾਂ ਨੂੰ ਬੱਚਿਆਂ ਨੂੰ ਲੈ ਕੇ ਇਹਨਾਂ ਦੇ ਅੱਡ ਬਹਿ ਜਾਂਦੀ, ਮੈਂ ਬੈਠੀ ਰਹਿੰਦੀ ਹਾਂ, ਫਿਰ ਪੋਤੇ ਨੂੰ ਲੈ ਕੇ ਗੋਦੀ 'ਚ ਬਹਿ ਜਾਂਦੀ ਹਾਂ ਵੀ ਮੈਂ ਕਹਿੰਦੀ ਹਾਂ ਵੀ ਮੈਨੂੰ ਤਾਂ ਕੁਛ ਵੀ ਹੋ ਜਾਏ, ਮੇਰੇ ਪੁੱਤ ਤੇ ਮੇਰੇ ਪੋਤੇ ਨੂੰ ਕੁਛ ਨਾ ਹੋਵੇ। ਬੇਟਾ ਮੈਂ ਇਹੀ ਚੀਜ਼ਾਂ ਕਹਿੰਦੀ ਹਾਂ ਸਾਰੀ ਉਸ ਨੂੰ ਪਬਲਿਕ ਨੂੰ ਵੀ ਮੇਰੇ ਹਾਲਤ ਦੇਖੋ, ਮੇਰੇ ਹਾਲਾਤ ਬਹੁਤ ਕਰਦੇ ਕਰਨਾ, ਮੈਂ ਜਿਉਂਦੀ ਨਾ ਮੈਂ ਮਰਦੀ, ਜੇ ਮੈਂ ਮੌਤ ਮੰਗ ਰਹੀ ਹਾਂ, ਮੈਂ ਮੌਤ ਵੀ ਮੰਗ ਰਿਹਾ, ਮੈਨੂੰ ਮੌਤ ਵੀ ਨਹੀਂ ਆਈ ਮਿਲਦੀ ਹੈਗੀ।
ਵੀਰੋ ਰੀ ਮਾਤਾ ਕੋਈ ਗੱਲ ਨਹੀਂ, ਮੌਤ ਤੋਂ ਪਹਿਲਾਂ ਤੁਹਾਡਾ ਬੇਟਾ ਠੀਕ ਹੋ, ਆਪਣੇ ਦਾਨੀ ਵੀਰ ਦੇ ਨੇ। ਵੀਰੋ ਪਹਿਲੀ ਗੱਲ ਤਾਂ ਇਹ ਹੈ ਕਿ ਵੀ ਰੀਲਾਂ ਦੇਖਣ ਨਾਲੋਂ ਜ਼ਿਆਦਾ ਸ਼ੇਅਰ ਕਰਨ ਨਾਲੋਂ ਜਿਹੜਾ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਨਾਚ ਦੇਖ ਰਹੇ ਹਾਂ, ਆ ਮਾਤਾ ਦੇ ਹੰਝੂਆਂ ਦਾ ਜਿਹੜੀ ਬਿਆਨ ਕਰਦੀ ਵੀਡੀਓ ਸ਼ੇਅਰ ਕਰ ਦਿਓ। ਬਿਮਾਰੀ ਨਾਲ ਤਾਂ ਨਾ ਮਰੇ ਆਪਾਂ ਕਹਿ ਦਈਏ, ਪਰ ਜਿਹੜੀ ਗਰੀਬੀ ਆ ਤੇ ਇਲਾਜ ਹੋਣ ਕਰਕੇ ਇਹ ਵੀਰ ਦੀ ਕਿਸੇ ਨਾ ਕਿਸੇ ਦਿਨ ਆਪਾਂ ਕਹਿ ਦਈਏ ਵੀ ਘਟਨਾ ਤੋਂ ਪਹਿਲਾਂ ਇਲਾਜ ਕਰਵਾ ਸਕੇ, ਉਸ ਤੋਂ ਬਾਅਦ ਦੂਸਰਾ ਮੰਜ਼ਿਲਾ ਜਿਹੜਾ ਸੱਤ ਦਾ ਕਿਸੇ ਵੀ ਟਾਈਮ ਡਿੱਗ ਰਿਹਾ ਹੈਗਾ। ਵੀ ਇੱਕ ਗਰੀਬੀ ਇੱਕ ਘਰ ਦਾ ਇਹੋ ਜਿਹਾ ਮਾਹੌਲ ਹੁੰਦਾ ਗਾ ਨਾ। ਤੇ ਅਸੀਂ ਜਿੱਦਾਂ ਵੀਡੀਓ ਵਿੱਚ ਤੋਂ ਦਿਖਾਇਆ ਹੈਗਾ ਵੀ ਘਰ ਦੇ ਵਿੱਚ ਸਿਲੰਡਰ ਤੱਕ ਨਹੀਂ ਹੈਗਾ ਭਰਾਉਣ ਤੱਕ, ਰਾਸ਼ਨ ਤੱਕ ਨਹੀਂ ਹੁੰਦਾ, ਵਿਚਾਰੀ ਮਾਤਾ ਦੇ ਭਾਂਡੇ ਰਸੋਈ ਦਾ ਵੀ ਇੱਕ ਖੰਡਰ ਬਣ ਚੁੱਕਿਆ ਹੈਗਾ। ਤੇ ਜਿਹੜੇ ਮੇਰੇ ਵੀਰ ਇਹ ਵੀਡੀਓ ਦੇਖ ਰਹੇ ਨੇ ਨਾ, ਇਹ ਮਾਤਾ ਦਾ ਮੈਂ ਮੈਂ ਨੀਚੇ ਖਾਤਾ ਨੰਬਰ ਦਊਂਗਾ ਤੇ ਉਹ ਖਾਤੇ ਨੰਬਰ ਤੇ ਤੁਸੀਂ ਜਿੰਨਾ ਹੁੰਦਾ ਵੱਧ ਤੋਂ ਵੱਧ ਮਦਦ ਕਰੋ। ਮਾਤਾ ਨੂੰ ਦੋ ਲੱਖ ਰੁਪਏ ਦੀ ਲੋੜ ਆ ਗਈ ਤੇ ਨਾਲ ਨਾਲ ਜੇ ਕੋਈ ਦਾਨੀ ਵੀਰ ਆਗਾ ਘਰ ਦੀ ਸੇਵਾ ਵੀ ਕਰ ਸਕਦਾ, ਥੋੜਾ ਮੋਟਾ ਚਲੋ ਸੱਤ ਬਦਲਾਵੇ ਕੋਈ ਵੀਰ ਇਲਾਜ ਕਰਵਾ ਦੇ। ਤੇ ਇਹ ਜਿਹੜੀ ਜਿੱਥੇ ਮਾਤਾ ਨੇ ਪੰਜਾਹ ਸਾਲ ਕੱਟਣੀ ਹੈ ਦੁੱਖ ਦੇ ਵਿੱਚ, ਉੱਥੇ ਸੌ ਸਾਲ ਦੁੱਗਣੀ ਹੋ ਜਾਣੀ ਹੈ ਵੀਰੋ। ਤੇ ਮੇਰੇ ਵੀਰ ਨੇ ਜਿੰਨੀ ਇਹ ਪਿੰਡ ਆ ਜਿਹੜਾ ਖਨਾਲ ਕਲਾਂ ਦਾ ਸੋਲਰ ਘਰਾਟ ਕੋਲ ਪੈਂਦਾ ਗਾ, ਸੰਗਰੂਰ ਤੋਂ ਪੱਚੀ ਕੁ ਕਿਲੋਮੀਟਰ ਦੀ ਦੂਰੀ ਤੇ ਆ। ਤੁਸੀਂ ਪਿੰਡ ਦੇ ਵਿੱਚ ਆ ਕਿਸੇ ਨੂੰ ਵੀ ਪੁੱਛ ਸਕਦੇ ਵੀ ਇਹਨਾਂ ਦੇ ਕੀ ਹਾਲਾਤ ਨੇ ਹੈਗੇ। ਤੇ ਗੁਰਦੁਆਰੇ ਤੱਕ ਰੋਟੀ ਖਾਣ ਲਈ ਜਿਹੜੀ ਮਾਂ ਮਜਬੂਰ ਹੋਵੇ, ਉਹਦੇ ਕੋਲ ਅੱਜ ਤੱਕ ਇਲਾਜ ਕਰਵਾਉਣ ਲਈ ਪੈਸਾ ਨਹੀਂ ਹੈਗਾ, ਦਰ ਦਰ ਭਟਕਦੀ ਫਿਰਦੀ ਹੈ। ਜਿੱਥੇ ਅੱਜ ਪੁੱਤ ਨੇ ਦਿਹਾੜੀ ਕਰਕੇ ਦੋ ਰੁਪਏ ਕਮਾ ਕੇ ਘਰੇ ਮਾਂ ਦੇ ਹੱਥ ਤੇ ਰੱਖਣੇ ਸੀਗੇ, ਖੁਸ਼ ਹੋਣਾ ਸੀਗਾ, ਰੋਟੀ ਆਉਣੀ ਸੀ, ਸਬਜ਼ੀ ਆਉਣੀ ਸੀ, ਉਹੀ ਅੱਜ ਮਾਤਾ ਇਲਾਜ ਲਈ ਤਰਲੇ ਕਰ ਰਹੀ ਹੈ। ਤੇ ਜਿੰਨੇ ਮੇਰੇ ਵੀਰ ਨੇ, ਮੇਰੀ ਵੀ ਹੱਥ ਜੋੜ ਕੇ ਬੇਨਤੀ ਹੈ ਵੀਰੋ, ਆ ਮਾਤਾ ਦਾ ਦਰਦ ਵੰਡਾ ਲਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜਿੰਨੀ ਹੁੰਦੀ ਹੈ ਜ਼ਰੂਰ ਮਦਦ ਕਰਨੀ।